ਸੀ ਕਿ ਲੈਂਡ ਪੂਲਿੰਗ ਦੀ ਨੀਤੀ ਨੂੰ ਲੈ ਕੇ ਕਿਸਾਨਾਂ ਦੀ ਸਹਿਮਤੀ ਸਭ ਤੋਂ ਜ਼ਰੂਰੀ ਹੈ। ਜੇਕਰ ਕਿਸਾਨ ਤੁਹਾਡੇ ਨਾਲ ਨੇ ਜਾਂ ਫਿਰ ਤੁਹਾਨੂੰ ਪੱਖ 'ਚ ਖੜਦੇ ਨੇ ਤਾਂ ਤੁਸੀਂ ਇਹ ਨੀਤੀ ਇਸ ਦੇ ਲਿਆਓ ਪੰਜਾਬ ਦੇ ਵਿੱਚ, ਅਦਰਵਾਈਜ਼ ਤੁਸੀਂ ਇਸ ਤੇ ਕੰਮ ਨਾ ਕਰੋ ਜੇਕਰ ਕਿਸਾਨਾਂ ਦੀ ਸਹਿਮਤੀ ਨਹੀਂ ਹੈਗੀ। ਜਗ੍ਹਾ ਜਗ੍ਹਾ ਕਿਸਾਨਾਂ ਨੇ ਇਹਨਾਂ ਦੇ ਲਈ ਧਰਨੇ ਵੀ ਲਗਾਏ ਨੇ ਤੇ ਹਰ ਰੋਜ਼ ਦੀ ਤਰ੍ਹਾਂ ਮੀਟਿੰਗਾਂ ਵੀ ਹੁੰਦੀਆਂ ਨੇ। ਸੋ ਇਸੇ ਵਿਸ਼ੇ ਤੇ ਅੱਜ ਅਸੀਂ ਗੱਲਬਾਤ ਕਰਾਂਗੇ ਸਾਡੇ ਮਾਨਸਾ ਤੋਂ ਸਾਡੇ ਸੀਨੀਅਰ ਪੱਤਰਕਾਰ ਰਜਿੰਦਰ ਜੀ ਦੇ ਨਾਲ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਰਜਿੰਦਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਰ, ਕੀ ਕਹਿਣਾ ਚਾਹੋਗੇ ਜੀ ਲੈਂਡ ਪੂਲਿੰਗ ਦੀ ਨੀਤੀ ਨੂੰ ਲੈ ਕੇ ਮਾਲਵਿੰਦਰ ਕੰਗ ਦੀ ਜਿਹੜੀ ਪੋਸਟ ਪਾਈ ਗਈ ਸੀ ਤੇ ਉਸ ਨੂੰ ਡਿਲੀਟ ਕੀਤਾ ਗਿਆ?
ਹਾਂਜੀ, ਦੇਖੋ ਜਿਹੜੇ ਇਹ ਸਾਡੇ ਪਾਰਲੀਮੈਂਟ ਮੈਂਬਰ ਨੇ ਮਾਲਵਿੰਦਰ ਸਿੰਘ ਕੰਗ, ਇਹਨਾਂ ਨੇ ਇੱਕ ਪੋਸਟ ਪਾਈ ਹੈ, ਐਕਸ ਤੇ ਵੀ ਪਾਈ ਸੀ ਤੇ ਫੇਸਬੁੱਕ ਤੇ।
ਹੂੰ ਹੂੰ ਜੀ
ਮਤਲਬ ਜਿਹੜੀ ਉਹਦੇ ਵਿੱਚ ਲਿਖਿਆ ਵੀ ਕਿਸਾਨਾਂ ਦੀ ਰਾਏ ਤੋਂ ਬਿਨਾਂ ਨਹੀਂ ਇਹ ਕੰਮ ਹੋਣਾ ਚਾਹੀਦਾ।
ਜੀ
ਮਤਲਬ ਸਰਕਾਰ ਨੂੰ ਚਾਹੀਦਾ ਵੀ ਇੱਕ ਵਾਰੀ ਕਿਸਾਨਾਂ ਦੀ ਸਹਿਮਤੀ ਜ਼ਰੂਰੀ ਹੈ।
ਹੂੰ
ਉਸ ਤੋਂ ਬਾਅਦ ਕੀ ਹੋਇਆ ਜੀ, ਐਕਸ ਤੋਂ ਜਿਹੜੀ ਇਹ ਮਤਲਬ ਪੋਸਟ ਸੀ ਉਹ ਡਿਲੀਟ ਹੋ ਗਈ, ਫੇਸਬੁੱਕ ਦੇ ਉੱਤੇ ਜਾਰੀ ਹੈ, ਹਲੇ ਵੀ ਚੱਲ ਰਹੀ ਹੈ।
ਜੀ ਹੂੰ
ਗੱਲ ਇਹ ਹੈ ਵੀ ਜਦੋਂ ਕਿਉਂਕਿ ਵਿਰੋਧੀ ਧਿਰ ਵਾਲਿਆਂ ਨੂੰ ਮੁੱਦਾ ਮਿਲ ਗਿਆ ਵੀ ਜਿਹੜੇ ਐਡਮਿਨ ਨੇ ਉਹ ਦਿੱਲੀ ਵਾਲੇ ਨੇ ਜੀ, ਦਿੱਲੀ ਵਾਲੇ ਨੇ ਜਿਹੜੀ ਉਹ ਪੋਸਟ ਹੈ ਡਿਲੀਟ ਕੀਤੀ ਹੈ, ਕੰਗ ਸਾਹਿਬ ਨੇ ਨਹੀਂ ਕੀਤੀ, ਕਿਉਂਕਿ ਦਿੱਲੀ ਵਾਲਿਆਂ ਨੂੰ ਮਤਲਬ ਇਸ ਗੱਲ ਜਿਹੜਾ ਇਹ ਲੈਂਡ ਪੂਲਿੰਗ ਵਾਲਾ ਮਸਲਾ ਹੈ, ਜਿਹੜੇ ਦਿੱਲੀ ਦੇ ਬੰਦੇ ਨੇ ਉਹਨਾਂ ਨੂੰ ਇਹਦਾ ਇੰਨਾ ਜ਼ਿਆਦਾ ਪਤਾ ਨਹੀਂ ਹੈ, ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਹੈ ਜ਼ਿਆਦਾ ਬਿਜ਼ਨਸ ਲੋਕਾਂ ਦਾ ਵਪਾਰ ਹੈ, ਜਿਹੜਾ ਪੰਜਾਬ ਦੇ ਵਿੱਚ ਜ਼ਿਆਦਾ ਹੈ ਉਹ ਕਿਸਾਨੀ ਹੈ।
ਹੂੰ ਜੀ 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 ਬਿਲਕੁਲ। ਹੂੰ
ਕਿਸਾਨੀ ਦਾ ਜ਼ਮੀਨ ਨਾਲ ਕਿੰਨਾ ਪਿਆਰ ਹੈ ਇਹ ਕਿਸੇ ਤੋਂ ਲੁਕਿਆ ਛਿਪਿਆ ਨਹੀਂ ਹੈ।
ਹੂੰ
ਇਹ ਤਾਂ ਮਾਨ ਸਾਹਿਬ ਵੀ ਕਹਿੰਦੇ ਹੁੰਦੇ ਆ ਵੀ ਜਦੋਂ ਕਿਸਾਨ ਕਿਤੇ ਮਾੜਾ ਮੋਟਾ ਵੀ ਉਹ ਕਰਦਾ ਤਾਂ ਗੰਡਾਸਾ ਨਾਲ ਲੈ ਕੇ ਜਾਂਦਾ।
ਹੂੰ
ਉਹ ਗੱਲ ਇਹ ਹੈਗੀ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਗੱਲ ਕਰ ਵੀ ਕਿਸਾਨ ਮਤਲਬ ਇਹਦੇ ਪਿੱਛੇ ਹੋਰ ਕੋਈ ਵੀ ਚੀਜ਼ ਨੂੰ ਤਰਜੀਹ ਨਹੀਂ ਦਿੰਦਾ, ਕਿੰਨੇ ਪੈਸੇ ਦੇ ਦਿਓ, ਕਿੰਨੀਆਂ ਉਹਨੂੰ ਫੈਸਿਲਿਟੀ ਦੇ ਦਿਓ, ਪਰ ਉਹ ਜ਼ਮੀਨ ਦਾ ਜਿਹੜਾ ਮੋਹ ਹੈ ਉਹ ਛੱਡਦਾ ਨਹੀਂ। ਇਸ ਕਰਕੇ ਮਤਲਬ ਵਿਰੋਧੀ ਧਿਰ ਵਾਲਿਆਂ ਨੂੰ ਇਸ ਗੱਲ ਨੂੰ ਕਹਿਣ ਨੂੰ ਨਾ ਇੱਕ ਮੁੱਦਾ ਮਿਲ ਗਿਆ ਜੀ।
ਜੀ ਬਿਲਕੁਲ। ਕਹਿੰਦੇ ਨੇ ਕਿ ਜ਼ਮੀਨ ਜਿਹੜੀ ਹੁੰਦੀ ਹੈ ਕਿਸਾਨ ਦੀ ਮਾਂ ਹੁੰਦੀ ਹੈ ਤੇ ਉਸਨੂੰ ਹਾਂ, ਤੇ ਜਿਹੜੀ ਉਹਦੇ ਵਿੱਚ ਫਸਲ ਹੁੰਦੀ ਹੈ ਉਹਨੂੰ ਪੁੱਤਾਂ ਦੇ ਵਾਂਗ ਹੀ ਉਹ ਪਾਲਦਾ ਹੈ ਤੇ ਉਹਨੂੰ ਉਗਾਉਂਦਾ ਹੈ ਤੇ ਉਸ ਤੋਂ ਬਾਅਦ ਉਹ ਮੰਡੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਜਗ੍ਹਾ ਜਗ੍ਹਾ ਉਹਨਾਂ ਦੇ ਜਿਹੜੇ ਉਹ ਉਗਾਏ ਹੋਏ ਫਲ ਕਹਿ ਲਓ ਜਾਂ ਫਿਰ ਕਣਕ ਕਹਿ ਲਓ ਜਾਂ ਜਿਹੜੀ ਉਹਨਾਂ ਦੀ ਫਸਲ ਦੀ ਪੈਦਾਵਾਰ ਅੱਛੀ ਹੁੰਦੀ ਹੈ ਤਾਂ ਉਹ ਜਗ੍ਹਾ ਜਗ੍ਹਾ ਪਹੁੰਚਦੀ ਹੈ, ਇਕੱਲੇ ਪੰਜਾਬ ਦੇ ਵਿੱਚ ਨਹੀਂ ਰਹਿੰਦੀ।
ਹਾਂ, ਜਿਹੜੀ ਜ਼ਮੀਨ, ਹਾਂਜੀ ਹਾਂ
ਜੇ ਕੈਨੇਡਾ ਅਮਰੀਕਾ ਦੀ ਗੱਲ ਕਰੀਏ ਤਾਂ ਕਣਕ ਚਾਵਲ ਇੱਥੋਂ ਵੀ ਜਾਂਦੇ ਨੇ ਉੱਥੇ ਬਾਹਰ। ਪਰ ਜਿੱਥੇ ਕਿ ਜੇ ਗੱਲ ਆਉਂਦੀ ਹੈ, ਇੱਕ ਕੱਲ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਵਾਇਰਲ ਹੋ ਰਹੀ ਸੀ ਰਜਿੰਦਰ ਜੀ,
ਹਾਂਜੀ, ਗੱਲ ਇਹ ਹੈ ਵੀ ਜਿਹੜੀ ਹਾਂਜੀ
ਇੱਕ ਇਨਸਾਨ ਕਹਿ ਰਿਹਾ ਸੀ, ਉਹ ਵਿਅਕਤੀ ਦਾ ਬਿਆਨ ਸੀ ਕਿ ਮੈਂ ਆਮ ਆਦਮੀ ਪਾਰਟੀ ਦਾ, ਮੈਨੂੰ ਚਮਚਾ ਹੀ ਕਹਿ ਲਓ, ਵੀ ਮੈਂ ਇੰਨਾ ਕੁ ਚਮਚਾ ਸੀ, ਮੈਂ ਇਹਨਾਂ ਦੇ ਨਾਅਰਿਆਂ 'ਚ ਲਾਉਣ ਦੇ ਵੀ ਅੱਗੇ ਸਭ ਤੋਂ, ਕਿਤੇ ਮੀਟਿੰਗ ਹੋਣੀ, ਧਰਨੇ ਹੋਣੇ, ਰੈਲੀਆਂ ਹੋਣੀਆਂ, ਮੈਂ ਸਭ ਤੋਂ ਅੱਗੇ ਹੁੰਦਾ ਸੀ।
ਹਾਂਜੀ ਹਾਂਜੀ ਹਾਂਜੀ।
ਮੇਰੇ 40 ਕਿੱਲੇ ਆ, 40 ਦੇ 40 ਕਿੱਲੇ ਲੈਂਡ ਪੋਲਿੰਗ ਦੇ ਵਿੱਚ ਆ ਗਏ, ਤੇ ਪਰ ਮੈਂ ਦੇਣ ਦੇ ਹੱਕ 'ਚ ਨਹੀਂ ਹਾਂ। ਉਹ ਆਮ ਆਦਮੀ ਪਾਰਟੀ ਦੇ ਹੀ ਐਂਟੀ ਹੋ ਗਿਆ ਇਨਸਾਨ।
ਦੇਖੋ ਜੀ, ਹਾਂ, ਕਾਰਨ ਕੀ ਹੈ ਨਾ, ਜਿਹੜੇ ਮਤਲਬ ਇਹ 165 ਕਿਸਾਨਾਂ ਦਾ, ਪਿੰਡਾਂ ਦੇ ਕਿਸਾਨਾਂ ਦੀਆਂ ਜ਼ਮੀਨਾਂ ਆਉਂਦੀਆਂ ਇਹਦੇ ਵਿੱਚ ਕਹਿੰਦੇ, ਮਤਲਬ ਉਹ ਤਾਂ ਇਹਨਾਂ ਦੇ ਖਿਲਾਫ ਹੈਗੇ ਨੇ।
ਜੀ।
ਇਹ ਤਾਂ ਇੱਕ ਜਨ ਅੰਦੋਲਨ ਬਣਦਾ ਜਾ ਰਿਹਾ ਪੰਜਾਬ ਦੇ ਵਿੱਚ।
ਹੂੰ ਹੂੰ
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਹੜੀਆਂ ਵੀ ਲੋਕਾਂ ਵਾਸਤੇ ਸਹੂਲਤਾਂ ਦਿੱਤੀਆਂ ਨੇ 3.5 ਸਾਲ ਦੇ ਰਾਜ ਦੇ ਵਿੱਚ, ਕਾਫੀ ਲੋਕਾਂ ਦੇ ਵਿੱਚ ਮਾਨ ਸਾਹਿਬ ਹਰਮਨ ਪਿਆਰੇ ਹੈਗੇ ਨੇ। ਗੱਲ ਕਰ ਵੀ ਉਹ ਸਾਰੇ ਕਾਸੇ ਦੇ ਉੱਤੇ ਮਤਲਬ ਇਹ ਜਿਹੜੀ ਪਾਲਿਸੀ ਹੈ ਇਹ ਡਿਲੀਟ ਮਾਰਦੀ ਨਜ਼ਰ ਆ ਰਹੀ ਹੈ, ਕਿਉਂਕਿ ਬਹੁਤੇ ਪਿੰਡਾਂ ਦੇ ਵਿੱਚ ਲੋਕਾਂ ਨੇ ਬੈਨਰ ਪੋਸਟਰ ਲਾਤੇ ਵੀ ਆਮ ਆਦਮੀ ਪਾਰਟੀ ਦਾ ਕੋਈ ਵਰਕਰ ਇਹ ਪਿੰਡ ਦੇ ਵਿੱਚ ਵੜੇ ਨਾ, ਇਹ ਸਾਰਾ ਬੈਨ ਹੈ।
ਜੀ ਜੀ।
ਮਤਲਬ ਇਹ ਉਹ ਇਕੱਲੇ ਹਲੇ ਉਹਨਾਂ ਪਿੰਡਾਂ ਦੇ ਵਿੱਚ ਨਹੀਂ, ਇਹ ਮਤਲਬ ਸਾਰੇ ਪੰਜਾਬ ਦੇ ਵਿੱਚ ਲੱਗ ਜਾਣਗੇ। ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੀ ਇਹਦੇ ਉੱਤੇ ਯੂ ਟਰਨ ਲੈ ਕੇ ਕੋਈ ਹੋਰ ਪਾਲਿਸੀ ਤਿਆਰ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਮੈਡਮ ਮੈਂ ਤੁਹਾਨੂੰ ਦੱਸਦਾ ਵੀ ਜਿਹੜੇ ਸਾਡੇ ਧਨਾਢ ਲੋਕ ਨੇ ਨਾ,
ਹੈਲੋ ਹੈਲੋ ਦੋਸਤੋ, ਮੈਨੂੰ ਲੱਗ ਰਿਹਾ ਵੀ ਕੁਝ ਤਕਨੀਕੀ ਕਾਰਨਾਂ ਕਰਕੇ ਸਾਡੇ ਰਜਿੰਦਰ ਜੀ ਸਾਡੇ ਨਾਲੋਂ ਲਾਈਨ ਤੋਂ ਡਿਸਕਨੈਕਟ ਹੋ ਚੁੱਕੇ ਨੇ। ਸੋ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਰਜਿੰਦਰ ਜੀ ਕਹਿ ਰਹੇ ਸੀ ਕਿ ਕਿਸਾਨਾਂ ਦੀ ਜਿਹੜੀ ਲੈਂਡ ਪੋਲਿੰਗ ਦੀ ਨੀਤੀ ਹੈ ਉਹਨਾਂ ਦੇ ਉੱਤੇ ਲਾਗੂ ਕੀਤੀ ਗਈ ਹੈ। ਬੇਸ਼ੱਕ ਸਾਡੀ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਕਿ ਜਦੋਂ ਕਿਸਾਨ ਇਸ ਦੇ ਨਾਲ ਰਜ਼ਾਮੰਦੀ ਹੋਏਗੀ ਤਾਂ ਇਹ ਜਿਹੜੀ ਲੈਂਡ ਪੂਲਿੰਗ ਦੀ ਨੀਤੀ ਉਹਨਾਂ ਦੇ ਖੇਤਾਂ ਦੇ ਵਿੱਚੋਂ ਕੱਢੀ ਜਾਏਗੀ। ਪਰ ਜਿੱਥੇ ਕਿਤੇ ਜੇਕਰ ਅਸੀਂ ਗੱਲ ਕਰੀਏ ਰਜਿੰਦਰ ਜੀ, ਹਾਂਜੀ ਰਜਿੰਦਰ ਜੀ,
ਹਾਂਜੀ ਹਾਂ ਦੱਸੋ।
ਹਾਂਜੀ ਹਾਂਜੀ, ਮੈਂ ਕਿਹਾ ਜੇਕਰ ਜੀ
ਗੱਲ ਇਹ ਹੈ ਵੀ ਉਹ ਮੋਹਾਲੀ ਦੇ ਵਿੱਚ ਜਿਹੜੇ ਬਣੇ ਹੋਏ ਨੇ ਨਾ ਫਲੈਟ, ਉਹ 70% ਫਲੈਟ ਨੇ ਜਿਹੜੇ ਵਿਹਲੇ ਪਏ ਨੇ, ਉਹਨਾਂ 'ਚ ਕਬੂਤਰ ਬੋਲਦੇ ਆ, ਮਤਲਬ ਉਹਨਾਂ ਨੂੰ ਖਰੀਦਦਾਰ ਤੱਕ ਮਿਲਣਾ ਕੀ ਸੀ, ਉਹਨਾਂ ਨੂੰ ਕੋਈ ਕਿਰਾਏਦਾਰ ਵੀ ਨਹੀਂ ਮਿਲ ਰਿਹਾ।
ਜੀ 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 ਬਿਲਕੁਲ।
ਇਸ ਕਰਕੇ ਬੇਨਤੀ ਸਰਕਾਰ ਨੂੰ ਇਹ ਕਰਦੇ ਆ ਵੀ ਜਿਹੜੇ ਧਨਾਢ ਵਪਾਰੀ ਵਰਗ ਦੇ ਜਾਂ ਧਨਾਢ ਕਿਸਾਨ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸ਼ਹਿਰਾਂ ਦੇ ਵਿੱਚ ਖਰੀਦੀਆਂ ਪਈਆਂ ਨੇ, ਜਿਹੜੀਆਂ ਨਾਲੇ ਤਾਂ ਗੁਆਂਢੀਆਂ ਨੂੰ ਤੰਗ ਕਰਦੀਆਂ ਨੇ, ਨਾਲੇ ਮੱਖੀ ਮੱਛਰ ਕੁੱਤੇ ਢੱਠੇ ਸਾਰਾ ਕੁਝ ਉਹਨਾਂ ਦੇ ਉੱਤੇ ਰਹਿੰਦਾ।
ਹੂੰ ਹੂੰ
ਉਹਨਾਂ ਦੇ ਉੱਤੇ ਕੋਈ ਪਾਲਿਸੀ ਬਣਾ ਕੇ ਮਤਲਬ ਉਹਨਾਂ ਦੀ ਜਿੰਨੇ ਦੀ ਰਜਿਸਟਰੀ ਹੈ ਪੈਸੇ ਵਾਪਸ ਕਰਕੇ ਉਸ ਤਰ੍ਹਾਂ ਦੀ ਕੋਈ ਲੈਂਡ ਪੂਲਿੰਗ ਵਾਲਾ ਸਿਸਟਮ ਹੈ, ਕਾਫੀ ਵਧੀਆ ਬਣ ਸਕਦਾ ਹੈ।
ਜੀ।
ਜੇ ਉਹ ਬਣਾਉਣ ਤੇ ਇਹ ਪਾਲਿਸੀ ਦੇ ਵਿੱਚ ਯੂ ਟਰਨ ਕਰਕੇ ਆਮ ਆਦਮੀ ਪਾਰਟੀ ਆਪਣੀ ਛਵੀ ਹੈ ਜਿਹੜੀ ਮਤਲਬ ਉਹ ਸੁਧਾਰਨ ਦੀ ਕੋਸ਼ਿਸ਼ ਕਰੇ, ਕਿਉਂਕਿ ਕੁਛ ਤਾਂ ਵਿਰੋਧੀ ਧਿਰਾਂ ਕੋਲੇ ਮੁੱਦੇ ਹੈ ਨਹੀਂ ਸੀਗੇ, ਮੁੱਦਾ ਮਿਲ ਵਧੀਆ ਗਿਆ।
ਜੀ।
ਦੂਸਰੀ ਗੱਲ, ਪਿੰਡਾਂ ਦੇ ਵਿੱਚ ਲੋਕ ਪੋਸਟਰ ਲਾਉਣ ਲੱਗ ਗਏ ਵੀ ਆਮ ਆਦਮੀ ਪਾਰਟੀ ਨੂੰ ਬੈਨ ਕਰੀ ਜਾਂਦੇ ਨੇ।
ਬਾਈਕਾਟ।
ਮਤਲਬ ਹਾਲੇ ਤਾਂ ਇਕੱਲੇ ਉਹਨਾਂ ਪਿੰਡਾਂ 'ਚ ਹੈ ਜਿੱਥੋਂ ਦੀਆਂ ਜ਼ਮੀਨਾਂ ਨੇ, ਫਿਰ ਸਾਰੇ ਪੰਜਾਬ 'ਚ ਲੱਗ ਜਾਣਗੇ, ਕਿਉਂਕਿ ਕਿਸਾਨ ਯੂਨੀਅਨਾਂ ਵੀ ਇਹਦੇ ਨਾਲ ਇਕੱਠੀਆਂ ਹੋ ਗਈਆਂ, ਵਿਰੋਧੀ ਪਾਰਟੀਆਂ ਵੀ ਇਹਦੇ ਨਾਲ ਇਕੱਠੀਆਂ ਹੋ ਗਈਆਂ। ਇਹ ਤਾਂ ਸਭ ਵਿਰੋਧੀ ਪਾਰਟੀਆਂ ਨੂੰ ਇਕੱਠਾ ਕਰਨ ਦਾ ਇੱਕ ਜਰੀਆ ਬਣਦਾ ਨਜ਼ਰ ਆ ਰਿਹਾ, ਜਿਹੜਾ ਸਰਕਾਰ ਵਾਸਤੇ ਥੋੜਾ ਜਿਹਾ ਡਿਫੀਕਲਟ ਰਸਤਾ ਹੋ।
ਜੀ, ਨੁਕਸਾਨਵੰਦ ਹੈ। ਜੀ ਬਿਲਕੁਲ। ਰਜਿੰਦਰ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਚੈਨਲ ਦੇ ਜ਼ਰੀਏ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਨੇ।
ਧੰਨਵਾਦ।
ਸੋ ਦੋਸਤੋ, ਇਹ ਸੀ ਰਜਿੰਦਰ ਜੀ ਮਾਨਸਾ ਤੋਂ, ਜੋ ਅਕਸਰ ਹੀ ਸਾਡੇ ਨਾਲ ਜੁੜਦੇ ਤੇ ਆਪਣੇ ਜਿਹੜੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਰਹਿੰਦੇ ਨੇ। ਪਰ ਜੇਕਰ ਗੱਲ ਕਰੀਏ ਕਿਸਾਨਾਂ ਦੀ, ਕਿਸਾਨ ਦੇ ਲਈ ਜ਼ਮੀਨ ਆਪਣੀ ਮਾਂ ਹੁੰਦੀ ਹੈ ਤੇ ਮਾਂ ਨੂੰ ਕੋਈ ਵੀ ਬੰਦਾ ਵੇਚ ਨਹੀਂ ਸਕਦਾ। ਪਰ ਜੇਕਰ ਗੱਲ ਕਰੀਏ ਉੱਥੇ ਹੀ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਸੀ, ਉਹਨਾਂ ਦੀ ਜ਼ਮੀਨ ਵੀ ਜਿਹੜੀ ਹੈਗੀ ਆ ਪੂਰੀ ਦੀ ਪੂਰੀ ਜ਼ਮੀਨ ਜਿਹੜੀ ਲੈਂਡ ਪੂਲਿੰਗ ਦੀ ਨੀਤੀ ਦੇ ਵਿੱਚ ਆ ਚੁੱਕੀ ਆ। ਪਰ ਉੱਥੇ ਹੀ ਜੇ ਇੱਕ ਪੱਖ ਵੇਖਦੇ ਆ, ਇੱਕ ਵਾਰ ਤੁਹਾਨੂੰ ਕਰੋੜਾਂ ਰੁਪਇਆ ਜਿਹੜਾ ਕਿ ਉਹ ਜ਼ਮੀਨ ਦਾ ਮਿਲ ਜਾਏਗਾ, ਪਰ ਉਹ ਕਰੋੜਾਂ ਰੁਪਏ ਦੇ ਨਾਲ ਤੁਹਾਡੀ ਪੀੜ੍ਹੀ ਖਾ ਨਹੀਂ ਸਕਦੀ। ਕਿ ਜੇਕਰ ਅਸੀਂ ਕਹੀਏ ਵੀ ਸਾਡੀ ਆਉਣ ਵਾਲੀ ਪੀੜ੍ਹੀ, ਨਵੀਂ ਪੀੜ੍ਹੀ ਹੈ, ਉਹ ਖਾ ਲੇਗੀ। ਜੇਕਰ ਅਸੀਂ ਦੇਖਦੇ ਹਾਂ ਕਿ ਸਾਡੇ ਦਾਦੇ ਪੜਦਾਦਿਆਂ ਦੀਆਂ ਜ਼ਮੀਨਾਂ ਦੇ ਉੱਤੇ ਸਾਡੇ ਮਾਪਿਆਂ ਨੇ ਵਾਹੀ ਕੀਤੀ ਹੈ, ਅਸੀਂ ਵਾਹੀ ਕਰਾਂਗੇ, ਸਾਡੇ ਆਉਣ ਵਾਲੀ ਪੀੜ੍ਹੀ ਵੀ ਉਸੇ ਚੀਜ਼ ਤੇ ਵਾਹੀ ਕਰੇਗੀ, ਤਾਂ ਉਹ ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚੋਂ ਖਤਮ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਅਸੀਂ ਕੁਝ ਪੈਸਿਆਂ ਦੇ ਲਾਲਚ ਦੇ ਲਈ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਜਿਹੜੇ ਪਰੇਸ਼ਾਨੀਆਂ ਦੇ ਵਿੱਚ ਨਹੀਂ ਖੜਾ ਕਰਕੇ ਜਾ ਸਕਦੇ, ਕਿਉਂਕਿ ਸਾਡਾ ਜਿਹੜਾ ਪੰਜਾਬ ਹੈ ਉਹ ਹਰਿਆ ਭਰਿਆ ਤਾਂ ਹੀ ਹੈ ਜੇਕਰ ਇੱਥੇ ਖੇਤੀ ਹੋਏਗੀ। ਖੇਤੀ ਹੋਏਗੀ ਤਾਂ ਹਰਿਆਲੀ ਦੇ ਨਾਲ ਜਿਹੜਾ ਸਾਡਾ ਪੰਜਾਬ ਉਹ ਦਿਖਦਾ ਹੋਏਗਾ। ਪਰ ਜੇਕਰ ਅਸੀਂ ਗੱਲ ਕਰਦੇ ਹਾਂ ਇੱਥੋਂ ਲੈਂਡ ਪੂਲਿੰਗ ਦੀ, ਇੰਨਾ ਰੋਡ ਬਣਾ ਕੇ ਜਾਂ ਫਿਰ ਇੰਨੇ ਫਲੈਟਸ ਬਣਾ ਕੇ ਜਾਂ ਕੋਈ ਇੱਥੇ ਵੱਡੀਆਂ ਮਾਰਕੀਟ ਬਣਾ ਕੇ ਜੇਕਰ ਅਸੀਂ ਪੰਜਾਬ ਨੂੰ ਹੀ ਖਤਮ ਕਰਤਾ, ਤਾਂ ਸਾਡੀ ਇਨਕਮ ਕਿੱਥੋਂ ਆਉਣੀ ਹੈ? ਸਾਡਾ ਫੂਡ ਦਾ ਅਨਾਜ ਹੈ ਜਿਹੜਾ ਉਹ ਕਿੱਥੋਂ ਆਉਣਾ ਹੈ? ਜਿਹੜੀ ਇੱਥੋਂ ਦੀ ਪੈਦਾਵਾਰ ਹੈ ਉਹ ਕਿੱਥੋਂ ਆਉਣੀ ਹੈ? ਕਿੱਥੋਂ ਖਾਣਾ? ਮਹਿੰਗਾਈ ਇਸ ਤੋਂ ਵੀ ਦੁੱਗਣੀ ਵੱਧ ਜਾਏਗੀ ਘਟਣ ਦੀ ਬਜਾਏ। ਤੇ ਜਿਹੜੇ ਤੁਸੀਂ ਕਹਿੰਦੇ ਆਰਗੈਨਿਕ ਚੀਜ਼ਾਂ ਖਾਣ ਦੀ, ਸਾਡੇ ਅਸੀਂ ਖੇਤਾਂ ਦੇ ਵਿੱਚ ਆਰਗੈਨਿਕ ਕਣਕ ਹੈ ਜਾਂ ਕੋਈ ਫਲ ਫਰੂਟ ਹੈ ਜਾਂ ਸਬਜ਼ੀ ਹੈ ਆਰਗੈਨਿਕ ਅਸੀਂ ਖਾਂਦੇ ਹਾਂ, ਤੇ ਉਹ ਤਾਂ ਤੁਸੀਂ ਫਿਰ ਭੁੱਲ ਹੀ ਜਾਇਓ, ਉਹ ਤਾਂ ਤੁਹਾਨੂੰ ਕਦੇ ਮਾਰਕੀਟ ਦੇ ਵਿੱਚ ਵਿਕਣ ਨੂੰ ਵੀ ਨਹੀਂ ਮਿਲੇਗੀ। ਜੇਕਰ ਸਬਜ਼ੀਆਂ ਆਉਣਗੀਆਂ ਤਾਂ ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਮਾਲ ਸਪਲਾਈ ਸਾਡੇ ਪੰਜਾਬ ਦੇ ਵਿੱਚੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਹੁੰਦਾ, ਇਸੇ ਤਰ੍ਹਾਂ ਹੀ ਫਿਰ ਪੰਜਾਬ ਦੇ ਵਿੱਚ ਅਦਰ ਕੰਟਰੀਆਂ ਦੇ ਵਿੱਚੋਂ ਸਬਜ਼ੀਆਂ ਆਉਣਗੀਆਂ ਤੇ ਕਣਕ ਵੀ ਅਦਰ ਕੰਟਰੀ ਦੇ ਵਿੱਚੋਂ ਆਏਗੀ, ਜੇਕਰ ਇਹ ਪਾਲਿਸੀ ਲਾਗੂ ਹੋ ਜਾਂਦੀ ਹੈ। ਪਰ ਜਿੱਥੇ ਕਿ ਜੇ ਕਿਸਾਨ ਆਪਣੀ ਜਗ੍ਹਾ ਤੇ ਸਹੀ ਨੇ, ਤੇ ਪਰ ਉੱਥੇ ਹੀ ਮਾਨ ਸਰਕਾਰ ਨੂੰ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਤੇ ਇਹ ਜਿਹੜੀ ਪਾਲਿਸੀ ਇਹਨੂੰ ਵਾਪਸ ਲੈਣਾ ਚਾਹੀਦਾ। ਸੋ ਦੋਸਤੋ, ਇਹ ਸੀ ਅੱਜ ਸਵੇਰ ਦੇ ਵਿਸ਼ੇ ਦੀ ਗੱਲਬਾਤ ਤੇ ਮੈਨੂੰ ਹੁਣ ਦੇਵੋ ਇਜਾਜ਼ਤ। ਤੁਸੀਂ ਦੇਖਦੇ ਰਹੋ aone punjabi TV। ਸਤਿ ਸ਼੍ਰੀ ਅਕਾਲ।